ਹਾਂਜੀ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel Desi Tadka zero ਚਾਰ ਤੇ। ਤੇ ਅੱਜ ਤੁਸੀਂ ਵੀ ਪਹਿਲਾਂ ਦੇਖ ਹੀ ਲਿਆ, ਅੱਜ ਹੈਗਾ ਬਸੰਤ। ਬਸੰਤ ਦੀਆਂ ਸਾਰਿਆਂ ਨੂੰ ਮੁਬਾਰਕਾਂ। ਆਪਾਂ ਲੈ ਕੇ ਆਏ ਗੋਭੀ। ਅੱਜ ਆਪਾਂ ਬਣਾਵਾਂਗੇ ਗੋਭੀ ਚਿੱਲੀ। ਦੇਖਦੇ ਰਹੋ ਕਿਵੇਂ ਬਣਦੀ ਆ ਤੇ ਫਟਾਫਟ ਬਣਾਉਂਦੇ ਆ। ਹਾਂਜੀ, ਤੇ ਆਪਣੀ ਗੋਭੀ ਰੈਡੀ ਹੋ ਗਈ ਸੀ। ਆਪਾਂ ਦੇਖੋ ਇਸ ਤਰ੍ਹਾਂ ਦੇ ਪੀਸ ਕੀਤੇ ਸੀਗੇ। ਇਦਾਂ ਤੁਸੀਂ ਇਹ ਤੋਂ ਬਰੀਕ ਵੀ ਕਰ ਸਕਦੇ ਆ। ਤਾਂ ਇਹਨੂੰ ਨਾ ਬਾਹਲੇ ਬਰੀਕ ਨਹੀਂ ਕਰਨੇ ਕਿਉਂਕਿ ਆਪਾਂ ਇਹਨੂੰ ਫਰਾਈ। ਹਾਂਜੀ, ਵੱਡੇ ਆਪਾਂ ਚਮਚ ਲੈਣੇ ਆ ਕੌਰਨਫਲਾਰ ਦੇ। ਇੱਕ ਇੱਕ ਏਡਾ ਏਡਾ ਹੀ ਵੱਡਾ ਚਮਚ ਆਪਾਂ ਲੈਣਾ ਮੈਦੇ ਦਾ। ਇੱਕ ਚਮਚ ਨਮਕ, ਤਕਰੀਬਨ ਇੱਕ ਚਮਚ ਹੀ ਆਪਾਂ ਲੈਣੀ ਲਾਲ ਮਿਰਚ। ਇਹਦਾ ਬਣਾਵਾਂਗੇ ਆਪਾਂ ਘੋਲ। ਇੱਦਾਂ ਕਰਕੇ ਡਿਪ ਕਰਨੇ ਇਹਨਾਂ ਨੂੰ। ਆਹ ਦੇਖੋ, ਇੱਥੇ ਕੋਟਿੰਗ ਹੋ ਗਈ ਚੰਗੀ ਤਰ੍ਹਾਂ। ਇਸੇ ਤਰ੍ਹਾਂ ਇਹਨੂੰ ਆਪਾਂ ਡਿਪ ਕਰਨਾ। ਹਾਂਜੀ, ਤੇ ਆਪਣਾ ਤੇਲ ਹੋ ਗਿਆ ਗਰਮ। ਆ ਦੇਖੋ, ਇਸੇ ਤਰ੍ਹਾਂ ਆਪਾਂ ਕੋਟਿੰਗ ਹੋ ਗਈ ਪਤਲੀ ਪਤਲੀ, ਆ ਦੇਖ ਸਕਦੇ ਨੇ। ਤਾਂ ਹੁਣ ਆਪਾਂ ਇਹਨੂੰ ਪਾਵਾਂਗੇ ਕੜਾਹੀ 'ਚ। ਇਸੇ ਤਰ੍ਹਾਂ ਤੁਸੀਂ ਪਾ ਕੇ ਫਰਾਈ ਕਰੀ ਜਾਣਾ। ਇਹ ਜਿੰਨੀ ਦੇਰ ਆਪਾਂ ਇਹਨਾਂ ਨੂੰ ਕਰਾਂਗੇ ਬਰਾਊਨ, ਜਦੋਂ ਬਰਾਊਨ ਹੋਣਗੇ ਫਿਰ ਆਪਾਂ ਕੱਢ ਲਾਂਗੇ ਇਹਨਾਂ ਨੂੰ। ਚੰਗੀ ਤਰ੍ਹਾਂ ਪੱਕ ਜੇ, ਚੈੱਕ ਕਰ ਲੈਣਾ ਤੁਸੀਂ, ਨਰਮ ਹੋ ਜੇ ਗੋਭੀ। ਮੀਡੀਅਮ ਜਿਹੀ ਫਲੇਮ ਤੇ ਤੁਸੀਂ ਇਹਨੂੰ ਪਕਾਈ ਜਾਣਾ। ਆ ਦੇਖੋ, ਰੰਗ ਆਉਣਾ ਸ਼ੁਰੂ ਹੋ ਗਿਆ ਬਰਾਊਨ ਬਰਾਊਨ ਇਸੇ ਤਰੀਕੇ। ਗੋਭੀ ਆਪਣੀ ਹੋ ਗਈ ਫਰਾਈ, ਦੇਖੋ ਬਰਾਊਨ ਕਲਰ ਆ ਗਿਆ ਇੱਥੇ, ਚੰਗੀ ਤਰ੍ਹਾਂ ਫਰਾਈ ਹੋ ਗਈ। ਤੇ ਆਪਾਂ ਦੂਜੀ ਝਾਰਨੀ ਦੀ ਮਦਦ ਨਾਲ ਇਹਨੂੰ ਕੱਢ ਲਾਂਗੇ ਇਸੇ ਤਰ੍ਹਾਂ ਨਾ। ਇਹ 'ਚੋਂ ਸਾਰਾ ਜਿਹੜਾ ਰਿਫਾਈਨਡ ਆ ਉਹਨੂੰ ਕੱਢ ਲਾਂਗੇ ਚੰਗਾ। ਹਾਂਜੀ, ਤੇ ਆਪਾਂ ਦੂਜਾ ਪੂਰ ਪਾਤਾ ਸੀਗਾ ਤੇ ਇਹਨੂੰ ਆਪਾਂ ਇਸੇ ਤਰ੍ਹਾਂ ਸਾਰਿਆਂ ਨੂੰ ਫਰਾਈ ਕਰਕੇ ਫਿਰ ਮਿਲਦੇ ਤੁਹਾਨੂੰ। ਆਪਾਂ ਆਪਣੀ ਗੋਭੀ ਤਲੀ ਗਈ ਆ, ਆਪਾਂ ਹੁਣ ਲੈ ਲਾਂਗੇ ਥੋੜ੍ਹਾ ਜਿਹਾ ਤੇਲ। ਉਹੀ ਆਪਾਂ ਤੇਲ ਲੈ ਲਿਆ, ਉਸੇ ਕੜਾਹੀ ਦੇ ਵਿੱਚ ਹੀ ਆਪਾਂ ਬਣਾਵਾਂਗੇ ਇਹਨੂੰ। ਹਾਂਜੀ, ਤੇਲ 'ਚ ਪਾ ਦਾਂਗੇ ਆਪਾਂ ਕੱਟੇ ਹੋਏ ਪਿਆਜ਼। ਇਹਨਾਂ ਨੂੰ ਆਪਾਂ ਕੱਟ ਕੇ ਧੋ ਲਿਆ ਸੀਗਾ। ਇਹਨਾਂ ਨੂੰ ਇੱਦਾਂ ਭੁੰਨਾਂਗੇ ਪੰਜ ਮਿੰਟ ਤਾਂ ਕੱਚਾ ਪੰਜਾ ਮਰ ਜੇ, ਥੋੜ੍ਹੇ ਥੋੜ੍ਹੇ ਕੱਚੇ ਰਹਿਣ ਤਾਂ ਥੋੜ੍ਹੇ ਥੋੜ੍ਹੇ ਇਹ ਆਪਣੇ ਨਰਮ ਹੋ ਜਾਣ। ਆਹ ਦੇਖ ਸਕਦੇ ਤੁਸੀਂ, ਗੋਭੀ ਆਪਣੀ ਸਾਰੀ ਬਣ ਗਈ ਸੀਗੀ, ਫਰਾਈ ਹੋ ਗਈ, ਦੇਖੋ ਵਧੀਆ ਬਰਾਊਨ ਕਲਰ ਹੋ ਗਿਆ। ਪਾਵਾਂਗੇ ਵਿਨੇਗਰ ਇਹ 'ਚ, ਥੋੜ੍ਹਾ ਜਿਹਾ ਪਾਵਾਂਗੇ ਵਿਨੇਗਰ, ਥੋੜ੍ਹੀ ਜਿਹੀ ਪਾਣੀ ਆਪਾਂ ਸੋਇਆ ਸੌਸ, ਜ਼ਿਆਦਾ ਗਾੜ੍ਹੀ ਨਹੀਂ ਪਾਣੀ ਤੁਸੀਂ। ਗ੍ਰੀਨ ਚਿੱਲੀ, ਸੌਸਾਂ ਇਹ ਦੋਨੋਂ, ਇਹਨਾਂ ਨੂੰ ਸਾਰਿਆਂ ਨੂੰ।
ਹਾਂਜੀ, ਅੱਧਾ ਚਮਚ ਪਾਵਾਂਗੇ ਨਮਕ, ਅੱਧਾ ਅੱਧਾ ਚਮਚ ਲਾਲ ਮਿਰਚ, ਮਿਕਸ ਕਰਾਂਗੇ। ਚਾਹੋ ਤਾਂ ਲਾਲ ਮਿਰਚ ਨੂੰ ਸਕਿਪ ਕਰਕੇ ਤੁਸੀਂ ਕਾਲੀ ਮਿਰਚ ਵੀ ਪਾ ਸਕਦੇ ਹੋ। ਆਪਣੀ ਰੋਸਟ ਕੀਤੀ ਗੋਭੀ ਜਿਹੜੀ ਫਰਾਈ ਕੀਤੀ ਸੀਗੀ। ਆਪਾਂ ਪਾ ਦੀ ਟਮਾਟੋ ਸੌਸ, ਮਿਕਸ ਕਰਨਾ ਹੁਣ। ਹਾਂਜੀ, ਆਪਾਂ ਉੱਤੇ ਪਾਤੇ ਤੇਲ ਤੇ ਸਪਰਿੰਗ ਓਨੀਅਨ। ਲਓ ਜੀ ਆਪਣੀ ਗੋਭੀ।
ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਿਓ। ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਨਾਲ। ਧੰਨਵਾਦ, ਫਿਰ ਮਿਲਦੇ ਹਾਂ।